ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ, ਫਿਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਸੋਨੂ ਔਲਖ ਜੀ, ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਸੁੱਖ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਪ੍ਰਧਾਨ ਸਾਹਿਬ, ਤੁਸੀਂ ਬਾਰਾਂ ਤਰੀਕ ਦੇ ਲਗਭਗ ਸ਼ੰਭੂ ਬਾਰਡਰ ਤੇ ਹੋ, ਕਿੱਦਾਂ ਦੇ ਹਾਲਾਤ ਜਿਹੜੇ ਆ ਇਸ ਟਾਈਮ ਬਣੇ ਹੋਏ ਨੇ ਉੱਥੇ?
ਦੇਖੋ ਜੀ, ਅਹ ਸਾਡੀਆਂ ਜਿਹੜੇ ਟਰਾਲੀਆਂ ਵਾਲੇ ਵੀਰ ਸੀਗੇ, ਉਹ ਕੁਝ ਗਿਆਰਾਂ ਨੂੰ ਚਲੇ ਗਏ, ਕੁਝ ਬਾਰਾਂ ਨੂੰ ਚਲੇ ਗਏ। ਅਸੀਂ ਵੀ ਬਾਰਾਂ ਰਾਤ ਨੂੰ ਸਿੰਘੂ ਬਾਰਡਰ ਚਲੇ ਗਏ ਸੀਗੇ ਔਰ ਸਵੇਰੇ ਜੋ ਉੱਥੇ ਅਹ, ਉਹਨਾਂ ਨੇ ਬੈਰੀਕੇਡਿੰਗ ਕੀਤੀ ਹੋਈ ਸੀ ਪਹਿਲਾਂ ਤੋਂ ਹੀ, ਤੇ ਗਿਆਰਾਂ ਵਜੇ ਜਦੋਂ ਉੱਥੇ ਸਾਰੀ ਸੰਗਤ ਪਹੁੰਚ ਗਈ ਅਹ, ਸ਼ੰਭੂ ਬਾਰਡਰ, ਉਦੋਂ ਤੋਂ ਫਿਰ ਗੋਲੇ ਚੱਲਣੇ ਸ਼ੁਰੂ ਹੋ ਗਏ, ਗੋਲੀਆਂ ਚੱਲਣੀਆਂ, ਅੱਥਰੂ ਗੈਸ ਦੇ ਗੋਲੇ।
ਹੂੰ
ਮਤਲਬ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ ਜਿਵੇਂ ਕਿ ਕਿਸੇ ਅਹ, ਦੋ ਕੰਟਰੀਆਂ ਦੀ ਆਪਸ ਵਿੱਚ ਕਿਤੇ ਜੰਗ ਲੱਗੀ ਹੁੰਦੀ ਹੈ ਤੇ ਉਦੋਂ ਅਜਿਹਾ ਮੰਜ਼ਰ ਦੇਖਣ ਨੂੰ ਮਿਲਦਾ ਹੈ।
ਇਹ ਇਹ ਸੁਣਨ ਚ ਆਇਆ, ਕੁਝ ਪੱਤਰਕਾਰਾਂ ਨੇ ਬਕਾਇਦਾ ਮੌਕੇ ਤੇ ਰਿਪੋਰਟਿੰਗ ਵੀ ਕੀਤੀ ਆ, ਅਜੇ ਕਿਸਾਨ ਦਸ ਕਿਲੋਮੀਟਰ ਪਿੱਛੇ ਸੀ, ਗੋਲੇ ਪਹਿਲਾਂ ਵੀ ਚੱਲ ਗਏ ਦੱਸਦੇ।
ਬਿਲਕੁਲ ਜੀ, ਉਹ ਦਹਿਸ਼ਤ ਪਾਉਣ ਦੀ ਗੱਲ ਕਰਦੇ ਸੀਗੇ। ਦਹਿ- ਉਸ ਤੋਂ ਪਹਿਲਾਂ ਵੀ ਜਿੱਦਾਂ ਬੈਰੀਕੇਡਿੰਗ ਕੀਤੀ, ਅਰੇ ਆਪਾਂ ਉੱਥੇ ਪਹੁੰਚੇ ਵੀ ਨਹੀਂ ਸੀ ਤੇ ਪਹਿਲਾਂ ਗੋਲਾ ਬਰੂਦ ਸ਼ੁਰੂ ਕਰ ਦਿੱਤਾ ਕਿ ਜਿਵੇਂ ਬਹੁਤ ਦਹਿਸ਼ਤ ਬਣਾਉਣੀ ਹੁੰਦੀ ਆ।
ਹੂੰ।
ਅਹ ਲੱਖਾਂ ਦੀ ਤਾਦਾਦ ਵਿੱਚ ਉੱਥੇ ਸਾਰੇ ਸਾਡੇ ਵੀਰ ਪਹੁੰਚੇ ਆ, ਖਾਸ ਕਰਕੇ ਜਿਹੜੇ ਨੌਜਵਾਨ ਵੀਰ ਆ, ਉਹਨਾਂ ਵਿੱਚ ਬੜਾ ਜਜ਼ਬਾ ਆ ਤੇ ਇਹ ਜਿਹੜੀ modi ਸਰਕਾਰ ਵਾ, ਇਹਦੇ ਪ੍ਰਤੀ ਨਿਰਾਸ਼ਾ ਬਹੁਤ ਆ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਕਿ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਅਜਿਹਾ ਵਰਤਾਓ ਕਰ ਰਹੇ ਹੋ ਤੁਸੀਂ, ਹਾਂਜੀ, ਜਿਵੇਂ ਕਿ ਅਸੀਂ Punjabi ਜਿਹੜੇ ਲੋਕ ਜਿਹੜੇ ਆ, ਇਹ ਦੇਸ਼ ਦਾ ਹਿੱਸਾ ਹੀ ਨਾ ਹੋਈਏ, ਇਵੇਂ ਇਵੇਂ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ।
ਹੂੰ ਇੱਕ ਉਹ ਰਬੜ ਵਾਲੀ ਗੋਲੀ ਦੀ ਗੱਲ ਚੱਲ ਰਹੀ ਆ, ਉਹ ਕਾਫੀ ਤਿੰਨ ਕੁ ਇੰਚ ਲੰਬੀ, ਚਾਰ ਇੰਚ ਲੰਬੀ ਤੇ ਡੇਢ ਇੰਚ ਮੋਟੀ ਆ। ਇੱਥੋਂ ਤੱਕ ਪਤਾ ਲੱਗ ਰਿਹਾ ਕਿ ਉਹ ਜੇ ਗੋਲੀ ਵੱਜਦੀ ਆ ਤੇ ਟਰੈਕਟਰ ਦਾ ਟਾਇਰ ਤੱਕ ਪਾਟ ਜਾਂਦਾ, ਤੇ ਪਰ ਉਹ ਕਈ ਗੋਲੀਆਂ ਉਹ ਬੰਦਿਆਂ ਦੇ ਵੀ ਵੱਜੀਆਂ। ਕਿੰਨਾ ਕੁ ਨੁਕਸਾਨ ਜਿਹੜਾ ਉੱਥੇ ਹੋਇਆ?
ਬਿਲਕੁਲ ਸੁੱਖ ਜੀ, ਆਪਾਂ ਰੋਜ਼ ਹੀ ਉੱਥੇ ਪ੍ਰੈਸ ਕਾਨਫਰੰਸ ਹੁੰਦੀ ਆ, ਪੀਸੀ ਹੁੰਦੀ ਆ। ਉਸ ਪੀਸੀ ਵਿੱਚ ਅਸੀਂ ਸਾਰਾ ਹੀ ਜੋ ਉਹਨਾਂ ਨੇ ਇੱਧਰ ਸਾਡੇ ਕਿਸਾਨਾਂ ਵੱਲ ਸੁੱਟਿਆ, ਅਸੀਂ ਸਾਰਾ ਔਨ ਰਿਕਾਰਡ ਉਹ ਸਾਰੇ ਉਹਨਾਂ ਦਾ ਜਿਹੜੇ ਖੋਖੇ ਆ ਉਹ ਦਿਖਾਏ। ਜਿਹੜੇ ਅੱਥਰੂ ਗੈਸ ਦੇ ਗੋਲੇ ਸੀਗੇ, ਉਹ ਜਿਨ੍ਹਾਂ ਦੀ ਡੇਟ ਐਕਸਪਾਇਰੀ ਡੇਟ ਵਾਲੇ ਸੁੱਟੇ ਗਏ, ਉਹ ਹੋਰ ਵੀ ਖਤਰਨਾਕ ਹੁੰਦੇ ਆ, ਜਿਵੇਂ ਅੱਖਾਂ ਦੇ ਵਿੱਚ ਇਨਫੈਕਸ਼ਨ ਕਰ ਦਿੰਦੇ ਆ, ਸਾਹ ਦੀ ਘੁੱਟਣ ਹੋ ਜਾਂਦੀ ਆ, ਕਿਸੇ ਦੀ ਡੈਥ ਵੀ ਉਹਦੇ ਉਸਦੇ ਨਾਲ ਹੋ ਸਕਦੀ ਹੈ, ਇੰਨੀ ਜ਼ਹਿਰੀਲੀ ਗੈਸ ਹੁੰਦੀ ਹੈ।
ਅੱਛਾ। ਹੂੰ
ਉਸ ਦੇ ਨਾਲ ਇੱਕ ਵੱਡਾ ਬੰਬ ਟਾਈਪ ਸੀਗਾ, ਉਹ ਆਰਮੀ ਦੇ ਕੋਲ ਹੁੰਦਾ ਹੈ।
ਹੂੰ
ਇਹ ਪੁਲਿਸ ਨਹੀਂ ਕਰ ਰਹੀ ਸੀ, ਪਿੱਛੇ ਜਿਹੜੇ ਜਿਹੜੀ ਆਰਮੀ ਸੀ, ਸੀਆਰਪੀਐਫ ਜਾਂ ਦੂਸਰੀ ਸੀਗੀ ਇੰਡੀਅਨ ਆਰਮੀ, ਉਹਨਾਂ ਦੇ ਕੋਲੋਂ ਇਹ ਗੋਲੇ ਸਟਵਾਏ ਜਾ ਰਹੇ ਸੀਗੇ।
ਹੂੰ
ਤੇ ਜਿਹੜੀ ਰਬੜ ਦੀ ਗੋਲੀ ਤੁਸੀਂ ਗੱਲ ਕਰਦੇ ਹੋ, ਇੰਨਾ ਜ਼ਬਰਦਸਤ ਅਟੈਕ ਆ ਉਸ ਗੋਲੀ ਦਾ ਕਿ ਜੇ ਸਾਡੇ ਇੱਕ ਵੀਰ ਆ, ਸਾਡਾ ਕਿਸਾਨ ਆ, ਆਗੂ ਆ, ਉਸ ਦੀ ਲੱਤ ਤੇ ਵੱਜੀ।
ਠੀਕ ਹੈ।
ਲੱਤ ਤੇ ਵੱਜੀ ਤੇ ਉਹਦੀ ਨਾਲ ਹੀ ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ ਉੱਥੋਂ। ਇੰਨਾ ਉਹ ਜ਼ਬਰਦਸਤ ਉਹਦਾ ਅਟੈਕ ਆ।
ਅੱਛਾ।
ਤਾਂ ਸੌ ਤੋਂ ਵੱਧ ਸਾਡੇ ਜਿਹੜੇ ਅਹ, ਸਾਡੇ ਕਿਸਾਨ ਵੀਰ ਵਾ ਜਾਂ ਨੌਜਵਾਨ ਵੀਰ ਵਾ, ਉਹ ਜ਼ਖਮੀ ਹੋਏ ਆ ਤੇ ਅਹ, ਬਹੁਤ ਸਾਰਿਆਂ ਦੀ ਹਾਲਤ ਜਿਹੜੀ ਆ, ਕਈਆਂ ਦੇ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਆ ਜਾਂ ਅੱਖਾਂ ਦੇ ਵਿੱਚ ਛਰੇ ਵੱਜੇ ਆ।
ਹੂੰ। ਹੂੰ।
ਅਹ, ਜਿਹੜੀਆਂ ਐਸਐਲਆਰ ਦੀਆਂ ਗੋਲੀਆਂ ਉਹ ਵੀ ਚਲਾਈਆਂ ਗਈਆਂ।
ਅੱਛਾ।
ਉਹਦੇ ਖੋਲ ਵੀ ਆਪਾਂ ਜਿਹੜੇ ਆ ਉਹ ਔਨ ਰਿਕਾਰਡ ਸਾਰੀ ਪ੍ਰੈਸ, ਜਿਹੜੇ ਪ੍ਰੈਸ ਕਾਨਫਰੰਸ ਹੁੰਦੀ ਆ, ਉਹਦੇ ਵਿੱਚ ਦਿਖਾਏ ਆ। ਕੁਝ ਵੀਰ ਸਾਡੇ ਅਗਲੇ ਪਾਸੇ ਜਿੱਥੇ ਉਧਰ ਬੈਰੀਕੇਡ ਨੇ, ਉੱਥੋਂ ਖੋਲ ਸਾਰੇ ਚੁੱਕ ਕੇ ਜਾਂ ਹੋਰ ਜਿਹੜਾ ਇੱਧਰ ਸਾਡੇ ਸਮਾਨ ਡਿੱਗਿਆ ਸੀ, ਉਹ ਸਾਰਾ ਪ੍ਰੈਸ ਨੂੰ ਦਿਖਾਇਆ ਗਿਆ ਹੈ।
ਸਰਕਾਰ ਐਡਾ ਵੱਡਾ ਲੋਕਤੰਤਰ ਦਾ ਘਾਣ ਕਿਵੇਂ ਕਰ ਸਕਦੀ ਹੈ? ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਕਿ ਪੱਕੀਆਂ ਗੋਲੀਆਂ ਐਸਐਲਆਰ ਦੀਆਂ ਚੱਲੀਆਂ, ਉਹ ਏਡੀ ਵੱਡੀ ਕਿ- ਕਿੱਦਾਂ ਕਰ ਸਕਦੀ ਹੈ?
ਦੇਖੋ ਜੀ, ਇਹ ਸਾਡੀ ਤਰਾਸਦੀ ਹੈ। ਅਹ modi ਸਾਹਿਬ ਦੂਸਰੇ ਦੇਸ਼ਾਂ ਵਿੱਚ ਜਾਂਦੇ ਨੇ, ਜਦੋਂ ਦੂਸਰੀਆਂ ਕੰਟਰੀਆਂ ਵਿੱਚ ਜਾਂਦੇ ਤੇ ਉੱਥੋਂ ਦਾ ਉੱਥੇ ਜਾ ਕੇ ਕਹਿੰਦੇ ਨੇ ਕਿ ਸਾਡੇ ਬੜਾ ਲੋਕਤੰਤਰ ਜਿਹੜਾ ਆ ਸਾਡਾ ਬੜਾ ਮਜ਼ਬੂਤ ਹੈ, ਡੈਮੋਕ੍ਰੇਸੀ ਸਾਡੀ ਜਿਹੜੀ ਹੈ।
ਹੂੰ।
ਪਰ ਚਾਹੇ ਸਾਨੂੰ ਅੱਗੇ ਨਹੀਂ ਵਧਣ ਦਿੱਤਾ, ਸਾਡੇ ਤੇ ਤਸ਼ੱਦਦ ਕੀਤਾ ਸੁੱਖ ਜੀ, ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਬੁਰਾ ਹਾਲ ਹੋਇਆ। ਪਰ ਇਹਦੇ ਨਾਲ ਨਾਲ ਜਿਹੜੀ ਸੈਂਟਰ ਦੀ ਗਵਰਨਮੈਂਟ ਆ ਜਾਂ ਹਰਿਆਣਾ ਦੀ ਗਵਰਨਮੈਂਟ ਆ, ਉਹਦਾ ਚਿਹਰਾ ਆਲ ਵਰਲਡ ਦੇ ਲੋਕਾਂ ਨੇ ਦੇਖਿਆ ਕਿ ਇਹ ਲੋਕ, ਇਹ ਜਿਹੜੇ ਲੀਡਰ ਆ, ਇਹ ਸਰਕਾਰ ਆ, ਆਪਣੇ ਲੋਕਾਂ ਦਾ ਕੀ ਹਸ਼ਰ ਕਰ ਰਹੀ ਹੈ।
ਹੂੰ।
ਜਿਵੇਂ ਜਿਵੇਂ ਕਿਸੇ ਦੂਸਰੇ ਦੇਸ਼ ਨਾਲ ਲੜਾਈ ਲੱਗੀ ਹੁੰਦੀ ਆ, ਉਵੇਂ ਦਾ ਸਾਰਾ ਵਰਤਾਰਾ ਕੀਤਾ ਸੀਗਾ।
ਬਿਲ-
ਤੇ ਅਗਲੀ ਗੱਲ ਇਹ ਕਿ ਵੇਖੋ, ਸਮਾਂ ਆਉਂਦਾ ਜਾਂਦਾ ਰਹਿੰਦਾ ਹੈ, ਸਰਕਾਰਾਂ ਵੀ ਆਉਂਦੀਆਂ, ਸਰਕਾਰਾਂ ਚਲੇ ਵੀ ਜਾਂਦੀਆਂ।
ਹੂੰ।
ਜਿਹੜਾ ਸਾਡਾ ਦੇਸ਼ ਦਾ ਹੁਕਮਰਾਨ ਆ ਨਰਿੰਦਰ ਸਿੰਘ modi, ਪ੍ਰਧਾਨ ਮੰਤਰੀ ਸਾਡੇ, ਉਹਨਾਂ ਨੂੰ ਇੱਕ ਬੜਾ ਵੱਡਾ ਵਹਿਮ ਆ ਕਿ ਅਸੀਂ ਰਾਮ ਮੰਦਿਰ ਜਿਹੜਾ ਹੋਂਦ ਵਿੱਚ ਲਿਆਂਦਾ, ਬਣਾ ਦਿੱਤਾ ਹੈ ਤੇ ਸਾਨੂੰ ਉਹਦੇ ਨਾਂ ਤੇ ਹੀ ਵੋਟਾਂ ਪੈਣੀਆਂ, ਸਾਨੂੰ ਹੋਰ ਕਿਸੇ ਦੀ ਕੇਅਰ ਕਰਨ ਦੀ ਲੋੜ ਨਹੀਂ।
ਹੂੰ।
ਪਰ ਇਹ ਬਹੁਤ ਮਾੜੀ ਗੱਲ ਆ। ਰਾਮ ਮੰਦਿਰ ਬਣਨ ਤੇ ਅਸੀਂ ਕੋਈ ਖਿਲਾਫ ਨਹੀਂ ਆ, ਉਹ ਉਹਨਾਂ ਦੀ ਜਿਨ੍ਹਾਂ ਦੀ ਆਸਥਾ ਵਾ ਉਹਨਾਂ ਨੂੰ ਬਣਾਉਣਾ ਚਾਹੀਦਾ ਸੀਗਾ। ਪਰ ਅੱਜ ਉਹ ਇਸੇ ਗੱਲ ਦੇ ਵਿੱਚ ਹੀ ਰਾਮ ਮੰਦਿਰ ਬਣਾ ਕੇ ਤੇ ਇਮੀਡੀਏਟਲੀ ਇਲੈਕਸ਼ਨਾਂ ਦੀ ਅਨਾਉਂਸ ਕਰਵਾ ਦਿੱਤੀਆਂ ਤੇ ਇਸ ਦੀ ਆੜ ਵਿੱਚ ਉਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਸਾਡਾ ਪ੍ਰੋਟੈਸਟ ਜਿਹੜਾ ਉਹ ਜਾਰੀ ਰਹੇਗਾ।
ਅਗਰ ਤੁਹਾਨੂੰ ਉਹ ਬਾਰਡਰ ਨਹੀਂ ਕ੍ਰਾਸ ਕਰਨ ਦਿੱਤਾ ਗਿਆ ਤਾਂ ਅਗਲੀ ਰਣਨੀਤੀ ਕੀ ਹੈ ਜਥੇਬੰਦੀਆਂ ਦੀ?
ਅਗਲੀ ਰਣਨੀਤੀ ਜੀ, ਦੋ ਜਿਹੜੀਆਂ ਮੀਟਿੰਗਸ ਆ ਹੋ ਚੁੱਕੀਆਂ ਆ। ਤੀਸਰੀ ਮੀਟਿੰਗ ਜਿਹੜੀ ਆ ਉਹ ਕੱਲ ਐਤਵਾਰ ਨੂੰ ਸ਼ਾਮ ਨੂੰ ਪੰਜ ਵਜੇ ਦੁਬਾਰਾ ਫੇਰ ਸੈਂਟਰ ਗਵਰਨਮੈਂਟ ਦਾ ਹੋ ਰਹੀ ਹੈ।
ਹੂੰ। ਠੀਕ ਹੈ।
ਉਸ ਮੀਟਿੰਗ ਤੋਂ ਕੀ ਸਿੱਟਾ ਨਿਕਲਦਾ ਹੈ, ਉਸ ਤੋਂ ਬਾਅਦ ਫਿਰ ਸਾਡੀ ਉੱਥੇ ਜਿਹੜੇ ਦੋਵੇਂ ਫੋਰਮ ਆ,
ਹੂੰ।
ਸੰਯੁਕਤ ਕਿਸਾਨ ਜਿਹੜਾ ਗੈਰ ਰਾਜਨੀਤਿਕ ਆ ਉਹਦਾ ਤੇ ਔਰ ਦੂਸਰਾ ਜਿਹੜਾ ਫੋਰਮ ਆ, ਉਹਨਾਂ ਦੀ ਮੀਟਿੰਗ ਹੁੰਦੀ ਹੈ। ਉਸ ਦੇ ਵਿੱਚ ਸਵੇਰੇ ਵੀ ਹੁੰਦੀ ਹੈ ਔਰ ਸ਼ਾਮ ਨੂੰ ਵੀ ਹੁੰਦੀ ਹੈ ਉੱਥੇ ਆਪਣਾ ਬਾਰਡਰ ਤੇ।
ਹੂੰ।
ਉਹਦੇ ਵਿੱਚ ਫਿਰ ਸਾਰੇ ਇਹ ਫੈਸਲੇ ਲਏ ਜਾਂਦੇ ਆ ਕਿ ਅੱਜ ਅਸੀਂ ਕੀ ਕਰਨਾ, ਸ਼ਾਮ ਨੂੰ ਅਸੀਂ ਕੀ ਕਰਨਾ, ਤੇ ਡਿਊਟੀਆਂ ਸਾਰਿਆਂ ਦੀਆਂ ਵੰਡ ਦਿੰਨੇ ਆਪਾਂ ਜਿਨ੍ਹਾਂ ਦੀ ਫਿਰ ਇੰਨੀ ਰਿਸਪੌਂਸਿਬਿਲਟੀ ਨਾਲ ਸਾਰੇ ਸਾਡੇ ਆਗੂ ਜਿਹੜੇ ਉਹ ਕੰਮ ਕਰ ਰਹੇ। ਜਿੱਥੇ ਕਿਸੇ ਦੀ ਡਿਊਟੀ ਜਿੱਥੇ ਲੱਗ ਜਾਂਦੀ ਹੈ, ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦਾ ਹੈ।
ਹੂੰ। ਅਗਰ ਜਿਹੜੀਆਂ ਦੋ ਮੀਟਿੰਗਾਂ ਪਹਿਲੀਆਂ ਹੋਈਆਂ, ਉਹਨਾਂ ਦੇ ਵਿੱਚੋਂ ਕੀ ਸਿੱਟਾ ਨਿਕਲਿਆ ਤੁਹਾਡਾ?
ਉਸ ਦੇ ਵਿੱਚ ਜਿਹੜੀ ਮੇਨ ਮੰਗ ਸੀਗੀ ਐਮਐਸਪੀ ਦੀ,
ਹੂੰ।
ਇਹਦੀ ਜਿਹੜੀ ਮੇਨ ਮੰਗ ਸੀ ਜਾਂ ਸਾਡੇ ਬਿਜਲੀ ਐਕਟ ਜਿਹੜਾ ਸੀਗਾ ਉਹਦੇ ਵਿੱਚ ਉਹਦੀ ਮੰਗ ਸੀਗੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਵੇਖੋ, ਇਹ ਵੱਡੀਆਂ ਮੰਗਾਂ ਆ, ਸਾਨੂੰ ਆਪਣੀ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ, ਇਹ ਸਾਨੂੰ ਦਿੱਲੀ ਆਪਣੀ ਸਰਕਾਰ ਦੇ ਨਾਲ ਵੀ ਗੱਲ ਕਰਨੀ ਪਏਗੀ, ਉਹਦੇ ਬਾਰੇ ਡਿਸਕਸ ਕਰਨਾ ਪਏਗਾ ਤੇ ਆਪਾਂ ਜਿਹੜੀ ਅਗਲੀ ਮੀਟਿੰਗ ਆ ਉਹ ਐਤਵਾਰ ਨੂੰ ਕਰਾਂਗੇ, ਜਿਹੜੀ ਦੋ ਦਿਨ ਪਹਿਲਾਂ ਮੀਟਿੰਗ ਹੋਈ ਸੀ।
ਹੂੰ ਠੀਕ। ਹੂੰ
ਤੇ ਉਸ ਦੇ ਵਿੱਚ ਫਿਰ ਉਹ ਜੋ ਵੀ ਗੱਲਬਾਤ ਕਰਕੇ ਆਉਣਗੇ, ਫਿਰ ਅਗਲੀ ਮੀਟਿੰਗ ਵਿੱਚ ਪਤਾ ਲੱਗੇਗਾ ਕਿ ਕੀ ਉੱਥੇ ਸਥਿਤੀ ਬਣਦੀ ਹੈ।
ਅਗਰ ਆਪਾਂ ਬੁੱਧੀਜੀਵੀਆਂ ਦੀ ਗੱਲ ਕਰ ਲਈਏ, ਕਈ ਫੇਸਬੁੱਕੀ ਵਿਦਵਾਨ ਕਹਿ ਸਕਦੇ ਆਪਾਂ, ਬੁੱਧੀਜੀਵੀ ਨਹੀਂ ਕਹਿ ਸਕਦੇ, ਫੇਸਬੁੱਕੀ ਵਿਦਵਾਨ, ਉਹਨਾਂ ਦੇ ਬੜੇ ਇਲਜ਼ਾਮ ਵੀ ਲੱਗੇ ਨੇ ਜਥੇਬੰਦੀਆਂ ਦੇ ਉੱਪਰ ਕਿ ਮੋਟੀ ਫੰਡਿੰਗ ਕੀਤੀ ਆ, ਕਿੰਨੇ ਕਿੰਨੇ ਸੌ ਕਰੋੜ ਰੁਪਈਆ ਜਿਹੜੇ ਪ੍ਰਧਾਨ ਕਮਾ ਕੇ ਲੈ ਗਏ ਨੇ।
ਹੂੰ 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 ਬਿਲਕੁਲ ਜੀ, ਬੜੀ ਮਾੜੀ ਗੱਲ ਆ ਔਰ ਸ਼ਰਮ ਦੀ ਗੱਲ ਆ। ਅੱਜ ਲੋਕ ਇਸ ਗੱਲ ਦਾ ਸਵਾਲ ਕਰਦੇ ਆ ਕਿ ਜਿਹੜਾ ਅਸੀਂ ਇੰਨਾ ਫੰਡ ਦਿੱਤਾ ਸੀ ਉਹਦੀ ਕਿਵੇਂ ਵਰਤੋਂ ਕੀਤੀ ਗਈ ਆ। ਪਰ ਉਹਦੇ ਮੁਕਾਬਲੇ ਜਿਹੜਾ ਹੁਣ ਐਜੀਟੇਸ਼ਨ ਸ਼ੁਰੂ ਹੋਈ ਆ, ਇਹ ਜਿਵੇਂ ਡੱਲੇਵਾਲ ਸਾਹਿਬ ਇੱਕ ਓਨੈਸਟ ਬੰਦੇ ਆ, ਇਨਸਾਨ ਆ, ਉਹਨਾਂ ਦੀ ਅਗਵਾਈ 'ਚ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਾਂ ਉਹਨਾਂ ਦੀਆਂ, ਇਹ ਬਹੁਤ ਤਰੀਕੇ ਦੇ ਨਾਲ, ਬਹੁਤ ਲਹਿਜੇ ਦੇ ਨਾਲ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ।
ਹੂੰ
ਠੀਕ ਹੈ ਵੀ ਲੋਕਾਂ ਨੇ ਦੀ ਦਸਾਂ ਨੌਆਂ ਦੀ ਕਿਰਤ ਦੀ ਕਮਾਈ ਸੀ, ਜਿੱਥੇ ਉਹਦਾ ਮਿਸਯੂਜ਼ ਹੋਇਆ ਉੱਥੇ ਉਹਨਾਂ ਵਿੱਚ ਨਿਰਾਸ਼ਾ ਤੇ ਹੁੰਦੀ ਹੈ, ਹਾਂਜੀ, ਪਰ ਗੁਰੂ ਮਹਾਰਾਜ ਕਿਰਪਾ ਕਰੂਗਾ, ਜਿਹੜਾ ਹੁਣ ਦਾ ਸੰਘਰਸ਼ ਆ ਇਹ ਬਹੁਤ ਸਹੀ ਹੱਥਾਂ ਦੇ ਵਿੱਚ ਆ ਔਰ ਸਹੀ ਤਰੀਕੇ ਦੇ ਨਾਲ ਇਹ ਜਿੱਤ ਵੱਲ ਨੂੰ ਵਧੇਗਾ।
ਹੂੰ ਹੁਣ ਇਸ ਟਾਈਮ ਐਨ ਆਰ ਆਈ ਵੀਰਾਂ ਦਾ ਕਿੰਨਾ ਕੁ ਸਪੋਰਟ ਆ ਜਾਂ ਖਾਲਸਾ ਐਡ ਵਾਲੇ ਕਿੰਨੀ ਕੁ ਸਪੋਰਟ ਕਰ ਰਹੇ ਨੇ ਇੱਥੇ?
ਜਿਹੜੀ ਸਪੋਰਟ ਦੀ ਗੱਲ ਆ, ਜਿਸ ਦਿਨ ਸੁੱਖ ਜੀ ਆਪਾਂ ਪਹਿਲੇ ਦਿਨ ਗਏ ਸੀਗੇ ਤੇਰਾਂ ਤਰੀਕ ਨੂੰ, ਉਸ ਦਿਨ ਸਾਡੇ ਕੋਲ ਕਾਫੀ ਚੀਜ਼ਾਂ ਦੀ ਘਾਟ ਸੀ, ਪਾਣੀ ਦੀ ਵੀ ਘਾਟ ਸੀ, ਜਿਵੇਂ ਸਾਡੇ ਤੇ ਗੋਲਾ ਬਰੂਦ ਚੱਲ ਰਿਹਾ ਸੀਗਾ ਉਹਦੇ ਵਿੱਚ ਪਾਣੀ ਦੀ ਵੀ ਘਾਟ ਸੀ।
ਹੂੰ
ਅਗਲੇ ਦਿਨ ਦਿਨ ਚੜ੍ਹਦਿਆਂ ਹੀ ਖਾਲਸਾ ਏਡ ਵੀ ਉੱਥੇ ਪਹੁੰਚੀ ਤੇ ਆਸ-ਪਾਸ ਦੇ ਜਿੰਨੇ ਵੀ ਪਿੰਡ ਸੀਗੇ ਉੱਥੇ, ਮੈਨੂੰ ਪਿੰਡਾਂ ਦਾ ਨਾਂ ਤੇ ਨਹੀਂ ਪਤਾ, ਜਿੰਨੇ ਪਿੰਡ ਸੀ ਉਹਨਾਂ ਨੇ ਆਪ ਲੰਗਰ ਪਕਵਾ ਕੇ ਟਰਾਲੀਆਂ ਤੇ ਲੈ ਕੇ ਆਏ।
ਹੂੰ
ਹੁਣ ਤੇ ਇੰਨਾ ਕਿ ਉੱਥੇ ਸੇਵਾ ਭਾਵਨਾ ਜਿਹੜੀ ਸਾਡੀ ਕੌਮ ਦੇ ਵਿੱਚ ਹੈਗੀ ਆ ਕਿ ਉਹਦੇ ਵਿੱਚ ਜਿਹੜੇ ਰੀਅਲ ਜੂਸ ਦਾ ਹੁੰਦਾ ਆ ਉਹਦਾ ਇੱਕ ਟਰੱਕ ਲੈ ਕੇ ਆਏ ਸੀਗੇ ਉਹ।
ਅੱਛਾ।
ਹਾਂ, ਰੀਅਲ ਜੂਸ ਦਾ ਟਰੱਕ ਉਹਨਾਂ ਨੇ ਸੰਗਤ ਨੂੰ ਵਰਤਾਇਆ, ਸਮੋਸੇ ਵਗੈਰਾ, ਜਿੱਦਾਂ ਜਿੱਦਾਂ ਦੀ ਕਿਸੇ ਦੀ ਕੋਈ ਸੇਵਾ ਭਾਵਨਾ। ਮਤਲਬ ਕਹਿਣ ਦਾ ਗੱਲ ਇਹ ਕਿ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਉੱਥੇ ਬੈਠੇ ਲੋਕਾਂ ਨੂੰ।
ਠੀਕ ਹੈ।
ਹਾਂਜੀ, ਜਿਹੜੇ ਕਿਸਾਨ ਬੈਠੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਹਰ ਚੀਜ਼ ਜਿਹੜੀ ਆ ਉਹ ਪ੍ਰਮਾਤਮਾ ਵੱਲੋਂ ਬਖਸ਼ਿਸ਼ ਆ, ਹਰ ਚੀਜ਼ ਦੀ ਕੋਈ ਕਮੀ ਨਹੀਂ ਆ, ਹਰ ਚੀਜ਼ ਪੂਰੀ ਹੋ ਰਹੀ ਹੈ ਉੱਥੇ
ਇੱਕ ਕਿਸਾਨ ਵੀ ਸ਼ਹੀਦ ਹੋ ਚੁੱਕਿਆ ਉੱਥੇ, ਉਹਨਾਂ ਦਾ ਕਾਰਨ ਕੀ ਬਣਿਆ?
ਜੀ। ਉਸ ਦਾ ਕਾਰਨ ਇਹ ਹੈ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀਆਂ ਉਹ ਅੱਥਰੂ ਗੈਸ ਦੇ ਗੋਲੇ ਛੱਡਦੇ ਜਾਂ ਹੋਰ ਗੋਲੇ ਛੱਡਦੇ ਆ, ਉਹਨਾਂ ਦੇ ਵਿੱਚ ਜਿਹੜੀ ਇੱਕ ਤੇ ਐਕਸਪਾਇਰੀ ਡੇਟ ਆ, ਉਹਨਾਂ ਦੇ ਵਿੱਚ ਜਿਹੜੀ ਗੈਸ ਨਿਕਲਦੀ ਹੈ ਜਾਂ ਧੂੰਆਂ ਨਿਕਲਦਾ ਉਹ ਇੰਨਾ ਕੁ ਜ਼ਿਆਦਾ ਜ਼ਹਿਰੀਲਾ, ਕਿਉਂਕਿ ਮੈਂ ਤੇ ਆਪ ਸਾਰਾ ਇਹ ਹੰਢਾਇਆ ਆ, ਉੱਥੇ ਹੀ ਸੀਗੇ, ਉਹ ਘੁੱਟਣ ਮਹਿਸੂਸ ਕਰ ਦਿੰਦਾ।
ਹੂੰ ਠੀਕ ਹੈ।
ਜਿਹੜੇ ਜਿਹੜੇ ਸਾਡੇ ਕੁਝ ਜਿੱਦਾਂ ਬਜ਼ੁਰਗ ਸੀ, ਅਠੱਤਰ ਸਾਲ ਦੀ ਉਹਨਾਂ ਦੀ ਉਮਰ ਸੀ, ਜਿਨ੍ਹਾਂ ਦੀ ਕੋਈ ਹਾਰਟ ਦੀ ਮੁਸ਼ਕਲ ਆ, ਹਾਂਜੀ, ਚਲੋ ਜੇ ਆਪਾਂ ਤੇ ਨੌਜਵਾਨ ਆ, ਆਪਾਂ ਤੇ ਗੱਲ ਨੂੰ ਸਹਿ ਲਿਆ, ਤੇ ਜਿਨ੍ਹਾਂ ਦੇ ਕਈ ਉੱਥੇ ਬੇਹੋਸ਼ ਹੋ ਕੇ ਡਿੱਗ ਵੀ ਕੇ ਪਏ ਸੀਗੀ, ਕਈਆਂ ਦੀ ਹਾਲਤ ਗੰਭੀਰ ਬਣੀ ਪਈ ਸੀਗੀ।
ਹੂੰ
ਉਹ ਜਿਹੜੀ ਐ- ਐਸ ਗੈਸ ਨਿਕਲਦੀ ਸੀ, ਉਹ ਇੰਨਾ ਕੁ ਜ਼ਬਰਦਸਤ ਮਾੜਾ ਅਸਰ ਪਾਉਂਦੀ ਹੈ ਸਾਡੇ ਤੇ, ਉਹਦੇ ਨਾਲ ਮਤਲਬ ਜਿਹੜਾ ਬਜ਼ੁਰਗ ਸਰੀਰ ਹੁੰਦਾ ਉਹਦੇ ਕੋਲੋਂ ਇਹ ਝੱਲਿਆ ਨਹੀਂ ਜਾਂਦਾ।
ਇੱਕ ਉਹ ਪਤੰਗ ਵਾਲੀ ਆਈਡੀਆ, ਪਤੰਗ ਵਾਲਾ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਉਹ ਕਿੱਦਾਂ ਤੁਹਾਡੇ ਦਿਮਾਗ 'ਚ ਆਇਆ ਉੱਥੇ? ਮਤਲਬ ਉਹ ਕਿਸ ਤਰੀਕੇ ਨਾਲ ਜਥੇਬੰਦੀਆਂ ਨੇ ਜਿਹੜਾ ਪਤੰਗ ਉਡਾ ਕੇ ਤੇ ਡਰੋਨ ਪੰਜ ਲੱਖ ਦਾ ਥੱਲੇ ਸੁੱਟਿਆ?
ਇਹ ਜੀ ਇਸ ਤਰ੍ਹਾਂ ਹੈ ਕਿ ਇਹ ਸਾਡੇ ਨੌਜਵਾਨਾਂ ਵੀਰਾਂ ਦੀ ਸਕੀਮ ਸੀਗੀ। ਉਹ ਜਿਹੜਾ ਡਰੋਨ ਆਉਂਦਾ ਪਿੱਛੋਂ ਆਉਂਦਾ ਆ ਤੇ ਉਹ ਆ ਕੇ ਜਿੱਥੇ ਅ, ਅ, ਭੀੜ ਹੁੰਦੀ ਆ ਕਿਸਾਨਾਂ ਦੀ ਜਾਂ ਉੱਥੇ ਆ ਕੇ ਤੇ ਗੋਲੇ ਸੁੱਟ ਦਿੰਦਾ ਉਹ ਥੱਲੇ ਨੂੰ।
ਠੀਕ ਹੈ।
ਗੋਲੇ ਸੁੱਟ ਕੇ ਤੇ ਫਿਰ ਉਹਨੂੰ ਆਪਣੇ ਕੰਟਰੋਲ ਦੇ ਨਾਲ ਉਹ ਵਾਪਸ ਬ- ਆਪਣੇ ਲੈ ਜਾਂਦੇ ਆ ਜਿੱਥੇ ਉਹਨਾਂ ਬੈਰੀਕੇਡਿੰਗ ਕੀਤੀ ਹੈ।
ਲੈ ਜਾਂਦੇ। ਹੂੰ।
ਪਹਿਲੇ ਦਿਨ ਤੇ ਇਵੇਂ ਚੱਲਿਆ ਵੀ ਚਲੋ ਮੁਕਾਬਲਾ ਇਦਾਂ ਕਰਦੇ ਰਹੇ। ਦੂਸਰੇ ਦਿਨ ਉੱਥੇ ਮੈਂ ਵੀ, ਮੈਨੂੰ ਵੀ ਨਹੀਂ ਸੀ ਪਤਾ, ਉੱਥੇ ਜਾ ਕੇ ਜਦੋਂ ਦੂਸਰੇ ਦਿਨ ਪਤੰਗਾਂ ਚੜਾ ਲਈਆਂ ਤੇ ਉਹ ਜਿਹੜਾ ਉੱਪਰ ਉਹਦੇ ਹੁੰਦਾ ਆ, ਅਹ ਕੀ ਬੋਲਦੇ ਉਹਨੂੰ, ਪਰ ਲੱਗੇ ਆ ਹਨਾ, ਉਹ ਜਿਹੜੇ ਪਰ ਵਾ ਉਹ ਜਦੋਂ ਜ- ਡੋਰ ਵਿੱਚ ਫਸੇ ਤੇ ਉਹ ਉਹ ਡਿੱਗ ਕੇ ਥੱਲੇ ਤੇ ਉਹ ਡਿਸਟਰਾਏ ਹੋ ਗਿਆ।
ਅੱਛਾ। ਅਹ ਫਰ ਲੱਗੇ ਆ। ਹੂੰ।
ਹਾਂਜੀ।
ਠੀਕ ਹੈ।
ਫਿਰ ਜਿਹੜਾ ਉੱਥੇ ਵੀਰ ਕਿਸਾਨਾਂ ਨੇ ਉਹਨਾਂ ਦਾ ਉਹ ਉਹ ਵੀ ਜਿਹੜਾ ਉਹਨੂੰ ਤਬਾਹ ਕੀਤਾ। ਹਰ ਚੀਜ਼ ਦਾ ਮੁਕਾਬਲਾ ਵੇਖੋ, ਉਹ ਸਰਕਾਰ ਆ, ਉਹਨਾਂ ਦੇ ਕੋਲੋਂ ਅਸਲਾ ਆ, ਗੋਲੇ ਆ, ਬਰੂਦ ਆ, ਹਾਂਜੀ, ਉਹਨਾਂ ਕੋਲੋਂ ਹੋਰ ਕਈ ਤਰ੍ਹਾਂ ਦੇ ਸਾਧਨ ਆ ਤੇ ਸਾਡੇ ਕੋਲ ਤੇ ਸਿਰਫ ਵੇਖੋ ਜੀ ਅਹ,
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਦੇ ਕੋਲੋਂ ਮੰਗ ਤੇ ਜੋ ਹੈਗੀ ਹੈ ਜੀ, ਸਰਕਾਰ ਦੇ ਕੋਲੋਂ ਤੇ ਸਾਡੀ ਇਹੀ ਮੰਗ ਹੈ ਜਿਹੜੀ ਅਸੀਂ ਮੰਗ ਅਹ, ਉਹਨਾਂ ਨੂੰ ਦ- ਜਿਨ੍ਹਾਂ ਬਾਰੇ ਡਿਸਕਸ ਹੋ ਰਿਹਾ ਹੈ, ਹਾਂਜੀ, ਜਿਵੇਂ ਐਮਐਸਪੀ ਦੀ ਗਰੰਟੀ ਆ, ਅਹ ਕਿਸਾਨ ਮਜ਼ਦੂਰਾਂ ਦਾ ਜਿੰਨਾ ਕਰਜ਼ਾ ਆ ਉਹ ਮਾਫ ਕਰਨ ਦੀ ਗੱਲ ਆ, ਬਿਜਲੀ ਸੰਸ਼ੋਧਨ ਬਿੱਲ ਜਿਹੜਾ ਵਾ ਉਹਦੇ 'ਚ ਵਾ, ਹੋਰ ਜਿਹੜੀਆਂ ਮੰਗਾਂ ਸਾਰੀਆਂ ਸਾਂਝੀਆਂ ਮੰਗਾਂ ਕਿਸਾਨਾਂ ਦੀਆਂ ਔਰ ਮਜ਼ਦੂਰਾਂ ਦੀਆਂ, ਇਹ ਪੂਰੀਆਂ ਕਰੇ ਔਰ ਬੜੀਆਂ ਵਾਜਬ ਮੰਗਾਂ ਹੈ ਸਾਰੀਆਂ।
ਹੂੰ। ਠੀਕ ਹੈ।
ਹਾਂ।
ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Punjab di Awaz. ਇਹ ਸਨ ਸੋਨੂ ਔਲਖ ਜੀ, ਜਿਨ੍ਹਾਂ ਨੇ ਪੂਰਾ ਮੌਕੇ ਦਾ ਉੱਥੇ ਦਾ ਵਾਕਿਆ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ। ਕਮੈਂਟਾਂ ਦੇ ਵਿੱਚ ਆਪਣੇ ਸਵਾਲ ਜ਼ਰੂਰ ਦੱਸਣੇ ਆ ਤਾਂ ਜੋ ਕਿ ਆਪਾਂ ਜਥੇਬੰਦੀਆਂ ਨੂੰ ਜਾਂ ਹੋਰ ਲੋਕਾਂ ਨੂੰ ਜਿਹੜੇ ਸਵਾਲ ਕਰ ਸਕੀਏ। ਤੁਸੀਂ ਦੇਖ ਰਹੇ ਹੋ ਪੰਜਾਬ ਦੀ।